ਪੰਜਾਬ ਦੇ ਵਿੱਚ ਨਖਿੱਧ ਸਰਕਾਰ ਕੋਈ ਆਈ ਹੈ, ਉਹ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਲੋਕਾਂ ਨਾਲ ਧੋਖਾ ਕੀਤਾ। ਆਪਣੇ ਮੈਨੀਫੈਸਟੋ ਸਾਰਿਆਂ ਨੇ ਕਿਹਾ ਸੀ ਕਿ ਅਸੀਂ ਕਿਸੇ ਵੀ ਹੋਰ ਪਾਰਟੀ ਦਾ ਬੰਦਾ ਉਹ ਅਸੀਂ ਆਪਣੀ ਪਾਰਟੀ 'ਚ ਨਹੀਂ ਸ਼ਾਮਲ ਕਰਾਂਗੇ, ਨਵੇਂ ਚਿਹਰੇ ਲਿਆਵਾਂਗੇ, ਨੌਜਵਾਨਾਂ ਨੂੰ ਅਸੀਂ ਅੱਗੇ ਲਿਆਵਾਂਗੇ, ਨੌਜਵਾਨਾਂ ਦਾ ਮਾਣ ਸਨਮਾਨ ਵਧਾਵਾਂਗੇ। ਆਹ ਹਰਮੀਤ ਸੰਧੂ, ਇਹਦੇ ਬਾਰੇ ਭਗਵੰਤ ਮਾਨ ਕਹਿੰਦਾ ਸੀ ਵੀ ਜੇ ਤਰਨ ਤਾਰਨ ਤੋਂ ਚਿੱਟਾ ਜਿਹੜਾ ਤੁਸੀਂ ਮੁਕਾਉਣਾ ਹੈ ਤਾਂ ਇਹਨੂੰ ਹਰਾਓ, ਤੇ ਅੱਜ ਉਹੀ ਭਗਵੰਤ ਮਾਨ ਕਹਿੰਦਾ ਜੇ ਤੁਸੀਂ ਚਿੱਟੇ ਨੂੰ ਜਿਹੜਾ ਉਹ ਮੁਕਾਉਣਾ ਹੈ ਤੇ ਹਰਮੀਤ ਸੰਧੂ ਨੂੰ ਜਿਤਾਓ। ਸਾਈਕਲ ਦਾ ਵੀ ਸਟੈਂਡ ਹੁੰਦਾ। ਇੱਕ ਇਹ ਕੋਈ ਸਰਕਾਰ ਹੈ, ਅਸੀਂ ਆਪ ਵੇਖਦੇ ਹਾਂ, ਮਤਲਬ ਬਹੁਤ ਹੀ ਦਹਿਸ਼ਤ ਵਾਲਾ ਮਾਹੌਲ ਹੈ। ਔਰ ਰਾਤੀ ਨੌ ਸਾਢੇ ਨੌ ਵਜੇ ਤੋਂ ਬਾਅਦ ਕੋਈ ਨੌ ਤਾਂ ਬਹੁਤ ਦੂਰ ਦੀ ਗੱਲ ਹੈ, ਹੁਣ ਜਿਸ ਤਰ੍ਹਾਂ ਮੌਸਮ ਬਦਲ ਗਿਆ, ਤੁਸੀਂ ਜਾ ਕੇ ਦੇਖੋ ਮੁਹੱਲਿਆਂ 'ਚ ਤੁਹਾਨੂੰ ਦਰਵਾਜ਼ੇ ਬੰਦ ਲੱਭਣਗੇ, ਐਨ ਸੁੰਨਸਾਨ ਪਿਆ ਗਲੀਆਂ 'ਚ, ਇੰਨੀ ਦਹਿਸ਼ਤ। ਸੋ ਨਵੇਂ ਐਮਐਲਏ ਜਿਤਾ ਕੇ ਭੇਜੇ, ਪਰ ਅੱਜ ਤੁਸੀਂ ਦੇਖੋ ਵੀ ਹਜੇ ਪੰਜ ਸਾਲ ਪੂਰੇ ਨਹੀਂ ਹੋਏ, ਪਰ ਲੋਕ ਇਹਨਾਂ ਤੋਂ ਇੰਨੇ ਦੁਖੀ ਨੇ, ਖਾਸ ਤੌਰ ਤੇ ਤਰਨ ਤਾਰਨ ਦੇ ਲੋਕ। ਇੱਥੇ ਦੋ ਮੁੱਦੇ ਜਿਹੜੇ ਲੋਕਾਂ ਦੇ ਅਸੀਂ ਜਾ ਕੇ ਜੋ ਘਰਾਂ 'ਚ ਅਸੀਂ ਜਾਂਦੇ ਹਾਂ ਡੋਰ ਟੂ ਡੋਰ ਪ੍ਰਚਾਰ ਕਰਨ, ਤੇ ਇੱਕੋ ਜਿਹੜੀ ਗੱਲ ਵੇਖੀ ਜਾਂਦੀ ਹੈ ਤੇ ਉਹ ਇਹ ਹੈ ਵੀ ਜਿਹੜੇ ਲੋਕ, ਸਾਡੀਆਂ ਬੀਬੀਆਂ ਭੈਣਾਂ ਵਿਸ਼ੇਸ਼ ਤੌਰ ਤੇ ਇੰਨੇ ਦਹਿਸ਼ਤ ਦੇ ਮਾਹੌਲ 'ਚ ਹੈ, ਇੱਕ ਨਸ਼ੇ ਕਰਕੇ ਤੇ ਦੂਜਾ ਜਿਹੜੀ ਆ ਇਹ ਸਕੈਚਿੰਗ ਸਨੈਚਿੰਗ ਵਗੈਰਾ ਹੁੰਦੀ ਹੈ।
ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸਲੋਆ ਸਵਾਗਤ ਕਰਦਾ। ਅੱਜ ਅਸੀਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਦਫ਼ਤਰ ਵਿੱਚ ਮੌਜੂਦ ਹਾਂ ਤੇ ਇੱਥੇ ਬੜੇ ਜ਼ੋਰਾਂ ਦੇ ਨਾਲ ਚੋਣ ਪ੍ਰਚਾਰ ਹੋ ਰਿਹਾ, ਪਿੰਡ ਪਿੰਡ ਜਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਰੋਡ ਸ਼ੋਅ ਕੀਤੇ ਜਾ ਰਿਹਾ। ਸੋ ਇਸ ਟਾਈਮ ਭਾਈ ਸਾਹਿਬ ਸਾਡੇ ਨਾਲ ਨੇ ਜੋ ਇਸ ਟਾਈਮ ਪ੍ਰਚਾਰ ਕਰ ਰਹੇ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੋਂ ਪ੍ਰਦੇਸ਼ ਕੈਨੇਡਾ ਟੀਵੀ ਤੇ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਵੀ ਤੁਸੀਂ ਰੋਡ ਸ਼ੋਅ ਕੀਤਾ ਸੀਗਾ ਤੇ ਉਂਝ ਵੀ ਕਾਫੀ ਦਿਨਾਂ ਤੋਂ ਪ੍ਰਚਾਰ ਕਰ ਰਹੇ ਹੋ, ਕਿਹੋ ਜਿਹੇ ਸਮੀਕਰਨ ਨਜ਼ਰ ਆ ਰਿਹਾ?
ਜੋ ਅੱਜ ਦੇ ਹਾਲਾਤ ਨੇ ਉਸ ਮੁਤਾਬਕ ਜੇ ਦੇਖਿਆ ਜਾਵੇ, ਜੋ ਲੋਕਾਂ ਦੇ ਵਿੱਚ ਅੱਜ ਇੱਕ ਜਿਵੇਂ ਕਹਿੰਦੇ ਬਦਲਾਅ ਨੂੰ ਲੈ ਕੇ ਇੱਕ ਬਹੁਤ ਉਹਨਾਂ ਦੇ ਅੰਦਰ ਇੱਕ ਰੋਹ ਹੈ। ਉਹਦਾ ਰੋਹ ਦਾ ਕਾਰਨ ਇਹ ਹੈ ਕਿ ਜਿਹੜਾ ਪਹਿਲਾਂ ਤੋਂ ਜਿਹੜੀਆਂ ਰਵਾਇਤੀ ਸਿਆਸੀ ਪਾਰਟੀਆਂ, ਚਾਹੇ ਉਹ ਅਕਾਲੀ ਦਲ ਬਾਦਲ ਹੈ ਤੇ ਚਾਹੇ ਉਹ ਬੀਜੇਪੀ, ਚਾਹੇ ਕਾਂਗਰਸ, ਪਹਿਲਾਂ ਤਾਂ ਲੋਕ ਉਹਨਾਂ ਤੋਂ ਦੁਖੀ ਸੀ ਤੇ ਉਹਨਾਂ ਨੇ ਇੱਕ ਸੋਚਿਆ ਵੀ ਬਦਲਾਅ ਆਊਗਾ ਤੇ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਸਮਰਥਨ ਦਿੱਤਾ। ਪੰਜਾਬ ਵਾਲਿਆਂ ਨੇ ਬਾਨਵੇਂ ਐਮਐਲਏ ਜਿਤਾ ਕੇ ਭੇਜੇ। ਪਰ ਅੱਜ ਤੁਸੀਂ ਦੇਖੋ ਵੀ ਹਜੇ ਪੰਜ ਸਾਲ ਪੂਰੇ ਨਹੀਂ ਹੋਏ, ਪਰ ਲੋਕ ਇਹਨਾਂ ਤੋਂ ਇੰਨੇ ਦੁਖੀ ਨੇ, ਖਾਸ ਤੌਰ ਤੇ ਤਰਨ ਤਾਰਨ ਦੇ ਲੋਕ। ਇੱਥੇ ਦੋ ਮੁੱਦੇ ਜਿਹੜੇ ਲੋਕਾਂ ਦੇ ਅਸੀਂ ਜਾ ਕੇ ਜੋ ਘਰਾਂ 'ਚ ਅਸੀਂ ਜਾਂਦੇ ਹਾਂ ਡੋਰ ਟੂ ਡੋਰ ਪ੍ਰਚਾਰ ਕਰਨ, ਤੇ ਇੱਕੋ ਜਿਹੜੀ ਗੱਲ ਵੇਖੀ ਜਾਂਦੀ ਹੈ ਤੇ ਉਹ ਇਹ ਹੈ ਵੀ ਜਿਹੜੇ ਲੋਕ, ਸਾਡੀਆਂ ਬੀਬੀਆਂ ਭੈਣਾਂ ਵਿਸ਼ੇਸ਼ ਤੌਰ ਤੇ ਇੰਨੇ ਦਹਿਸ਼ਤ ਦੇ ਮਾਹੌਲ 'ਚ ਹੈ, ਇੱਕ ਨਸ਼ੇ ਕਰਕੇ ਤੇ ਦੂਜਾ ਜਿਹੜੀ ਆ ਇਹ ਸਕੈਚਿੰਗ ਸਨੈਚਿੰਗ ਵਗੈਰਾ ਹੁੰਦੀ ਹੈ, ਚੈਨੀਆਂ ਲਹਿੰਦੀਆਂ ਪਈਆਂ, ਵਾਲੀਆਂ ਲਹਿੰਦੀਆਂ ਤੇ ਲੁੱਟ ਖੋਹ, ਤੇ ਤੀਜਾ ਫਿਰੌਤੀ।
ਲੁੱਟ ਖੋਹ,
ਇਹ ਜਿਹੜੇ ਮੁੱਦੇ ਆ ਨਾ ਜੀ, ਇਹਨਾਂ ਦੇ ਕਰਕੇ ਇੰਨਾ ਜ਼ਿਆਦਾ ਤਰਨਤਾਰਨ ਚ ਕੋਈ ਲੱਗਦਾ ਹੀ ਨਹੀਂ ਹੈ ਵੀ ਕੋਈ ਇੱਥੇ ਕੋਈ ਕੋਈ ਸਰਕਾਰ ਆ। ਅਸੀਂ ਆਪ ਵੇਖਦੇ ਹਾਂ, ਮਤਲਬ ਬਹੁਤ ਹੀ ਦਹਿਸ਼ਤ ਵਾਲਾ ਮਾਹੌਲ ਹੈ। ਔਰ ਰਾਤੀ ਨੌ ਸਾਢੇ ਨੌ ਵਜੇ ਤੋਂ ਬਾਅਦ ਕੋਈ ਨੌ ਤਾਂ ਬਹੁਤ ਦੂਰ ਦੀ ਗੱਲ ਹੈ, ਹੁਣ ਜਿਸ ਤਰ੍ਹਾਂ ਮੌਸਮ ਬਦਲ ਗਿਆ, ਤੁਸੀਂ ਜਾ ਕੇ ਦੇਖੋ ਮੁਹੱਲਿਆਂ 'ਚ ਤੁਹਾਨੂੰ ਦਰਵਾਜ਼ੇ ਬੰਦ ਲੱਭਣਗੇ, ਐਨ ਸੁੰਨਸਾਨ ਪਿਆ ਗਲੀਆਂ 'ਚ, ਇੰਨੀ ਦਹਿਸ਼ਤ ਹੈ। ਸੋ ਲੋਕ ਹੁਣ ਬਦਲਾਅ ਚਾਹੁੰਦੇ ਆ। ਉਹ ਬਦਲਾਅ ਕਰਕੇ ਜੋ ਲੋਕ ਆ, ਇਹ ਗਿਆਰਾਂ ਨਵੰਬਰ ਨੂੰ ਬਾਲਟੀ ਦਾ ਜਿਹੜਾ ਬਟਨ ਦਬਾ ਕੇ ਰਿਕਾਰਡ ਤੋੜ ਜਿੱਤ ਨਾਲ ਭਾਈ ਮਨਦੀਪ ਸਿੰਘ ਨੂੰ ਅਸੈਂਬਲੀ 'ਚ ਭੇਜਣਗੇ।
ਜਦੋਂ ਤੁਹਾਨੂੰ ਲੋਕ ਇਹੋ ਜਿਹੇ ਸਵਾਲ ਕਰਦੇ ਆ ਕਿ ਨਸ਼ੇ ਬਹੁਤ ਆ, ਲੁੱਟਾਂ ਖੋਹਾਂ ਹੋ ਰਹੀਆਂ, ਦਿਨ ਦਿਹਾੜੇ ਡਕੈਤੀਆਂ ਹੋ ਰਹੀਆਂ, ਤੇ ਫਿਰ ਤੁਸੀਂ ਕੀ ਉਹਨਾਂ ਨੂੰ ਆਪਣਾ ਰੋਡ ਮੈਪ ਦੱਸਦੇ ਹੋ ਤੇ ਤੁਹਾਡਾ ਤੁਸੀਂ ਕੀ ਲੈ ਕੇ ਉਹਨਾਂ ਕੋਲੋਂ ਜਿਹੜੀ ਆਪਣੀਆਂ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਹੋ?
ਆਪਾਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਰਹੇ ਹਾਂ ਕਿ ਜੇ ਦੇਖੋ, ਹਰ ਬੰਦੇ ਦੀ ਆਪੋ ਆਪਣੀ ਇੱਕ ਸੋਚ ਹੈ, ਆਪੋ ਆਪਣੀ ਕੀ ਕਹਿੰਦੇ ਆਪਾਂ ਕਹਿੰਦੇ ਆ ਉਹਨਾਂ ਦਾ ਵਿਜ਼ਨ ਹੈ, ਉਹਨਾਂ ਦਾ ਆਈਕਿਊ ਹੁੰਦਾ। ਤੇ ਪਰ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਸਾਡੇ ਤੋਂ ਵੀਰੋ, ਭੈਣੋ, ਬਜ਼ੁਰਗੋ, ਹਜੇ ਤੁਸੀਂ ਵਿਕਾਸ ਜਿਹੜਾ ਕੋਈ ਸੜਕਾਂ ਦਾ ਉਹ ਸਾਡੇ ਤੋਂ ਹਜੇ ਆਸ ਨਾ ਰੱਖੋ। ਉਹਦਾ ਕਾਰਨ ਹੈ ਕਿ ਪੰਜਾਬ ਦੇ ਸਿਰ ਤੇ ਇੰਨਾ ਜ਼ਿਆਦਾ ਕਰਜ਼ਾ ਅੱਜ ਦੀ ਡੇਟ 'ਚ, ਜਿਹਦੀਆਂ ਕਿਸ਼ਤਾਂ ਵੀ ਵਿਆਜ ਦੀਆਂ ਇਹ ਭਗਵੰਤ ਮਾਨ ਹਜੇ ਮਤਲਬ ਟਾਈਮ ਸਿਰ ਨਹੀਂ ਇਹ ਪੇ ਕਰਦਾ। ਤੇ ਇਹ ਤਾਂ ਐਵੇਂ ਝੂਠ ਹੈ। ਵਿਕਾਸ ਹੋਏਗਾ, ਪਰ ਵਿਕਾਸ ਤੋਂ ਵੱਧ ਨਸ਼ੇ ਦਾ ਵਿਨਾਸ਼ ਕਰਨਾ ਜ਼ਰੂਰੀ ਹੈ। ਉਹਦੇ ਲਈ ਅਸੀਂ ਇਹ ਕਹਿੰਦੇ ਆ ਵੀ ਇਹ ਨਸ਼ੇ ਦਾ ਤੇ ਜਿਹੜਾ ਗੈਂਗਸਟਰਾਂ ਨੂੰ ਮੁਕਾਉਣ ਦਾ, ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਮੁਕਾਉਣ ਲਈ ਪੈਸਾ ਨਹੀਂ ਚਾਹੀਦਾ। ਇਹਦੇ ਲਈ ਕੇਵਲ ਤੇ ਕੇਵਲ ਚੰਗੀ ਨੀਅਤ ਔਰ ਇੱਕ ਆਪਣੀ ਇਮਾਨਦਾਰੀ ਜਿਹੜੀ ਚਾਹੀਦੀ ਹੈ, ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਦੇਖੋ, ਇੱਕ ਸੀਟ ਐਮਐਲਏ ਦੇ ਨਾਲ ਕੋਈ ਪੰਜਾਬ ਦਾ ਸੁਧਾਰ ਤਾਂ ਨਹੀਂ ਹੋ ਸਕਦਾ, ਪਰ ਇਹ ਸਾਡਾ ਇੱਕ ਜਿਵੇਂ ਕਹਿੰਦੇ ਨਾ ਵੀ ਜਿਸ ਬਿਲਡਿੰਗ ਦਾ ਫਾਊਂਡੇਸ਼ਨ ਜੇ ਉਹਦਾ ਮਜ਼ਬੂਤ ਹੈ ਨਾ, ਜਿਹਦੀ ਮਰਜ਼ੀ ਵੱਡੀ ਜਿਹੜੀ ਤੁਸੀਂ ਮੰਜ਼ਲਾਂ ਦੀ ਬਿਲਡਿੰਗ ਉਸਾਰ ਲਓ। ਇਹ ਸਾਡਾ ਫਾਊਂਡੇਸ਼ਨ ਹੈ। ਇੱਥੋਂ ਅਸੀਂ ਦੋ ਹਜ਼ਾਰ ਸਤਾਈ 'ਚ ਸਰਕਾਰ ਲਿਆਉਣੀ ਹੈ। ਇੱਕ ਮਹੀਨੇ ਦੇ ਅੰਦਰ ਅੰਦਰ ਕੇਵਲ ਤੁਹਾਨੂੰ ਨਸ਼ੇ ਵੇਚਣ ਵਾਲੇ ਤੇ ਗੈਂਗਸਟਰ ਫਿਰੌਤੀਆਂ ਮੰਗਣ ਵਾਲੇ ਤੁਹਾਨੂੰ ਹਵਾਲਾਤਾਂ 'ਚ ਲੱਭਣਗੇ।
ਕਿਸ ਤਰ੍ਹਾਂ ਕਰ ਦੋਗੇ? ਅੱਗੇ ਵੀ ਵਾਅਦੇ ਕਰਕੇ ਗਏ ਆ, ਕੈਪਟਨ ਵਰਗੇ ਵਾਅਦੇ ਕਰ ਗਏ ਆ, ਔਰ ਆਮ ਪਾਰਟੀ ਵੀ ਐਸੇ ਯਾਰ ਆਮ ਪਾਰਟੀ ਜਿਹੜੀ ਆ ਉਹ ਵੀ ਇਹ ਵਾਅਦੇ ਕਰਕੇ ਗਈ ਸੀ ਇਹੋ ਜਿਹੇ, ਪਰ ਸਾਰਿਆਂ ਦੇ ਫਲੌਪ ਆਉਂਦੇ ਆ ਤੇ ਪੰਜਾਬ ਦਾ ਹਾਲਾਤ ਹੀ ਕੁਛ ਇਹੋ ਜਿਹੇ ਮਿਲੇ ਆ। ਤੁਸੀਂ ਇੱਕ ਮਹੀਨੇ ਦਾ ਵਾਅਦਾ ਕਰ ਰਹੇ ਹੋ ਹੁਣ ਤੁਸੀਂ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਲੋਕ ਬਦਲਾਅ ਚਾਹੁੰਦੇ ਸੀ ਤੇ ਬਾਨਵੇਂ ਐਮਐਲਏ ਬਣਾਏ। ਸਭ ਤੋਂ ਜੇ ਪੰਜਾਬ ਦੇ ਵਿੱਚ ਨਖਿੱਧ ਸਰਕਾਰ ਕੋਈ ਆਈ ਹੈ, ਉਹ ਆਮ ਆਦਮੀ ਪਾਰਟੀ ਦੀ ਹੈ, ਜਿਨ੍ਹਾਂ ਨੇ ਲੋਕਾਂ ਨਾਲ ਧੋਖਾ ਕੀਤਾ। ਆਪਣੇ ਮੈਨੀਫੈਸਟੋ ਅਨੁਸਾਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਕਿਸੇ ਵੀ ਹੋਰ ਪਾਰਟੀ ਦਾ ਬੰਦਾ ਉਹ ਅਸੀਂ ਆਪਣੀ ਪਾਰਟੀ 'ਚ ਨਹੀਂ ਸ਼ਾਮਲ ਕਰਾਂਗੇ, ਨਵੇਂ ਚਿਹਰੇ ਲਿਆਵਾਂਗੇ, ਨੌਜਵਾਨਾਂ ਨੂੰ ਅਸੀਂ ਅੱਗੇ ਲਿਆਵਾਂਗੇ, ਨੌਜਵਾਨਾਂ ਦਾ ਮਾਨ ਸਨਮਾਨ ਵਧਾਵਾਂਗੇ। ਆਹ ਹਰਮੀਤ ਸੰਧੂ, ਇਹਦੇ ਬਾਰੇ ਭਗਵੰਤ ਮਾਨ ਕਹਿੰਦਾ ਸੀ ਵੀ ਜੇ ਤਰਨ ਤਾਰਨ ਚੋਂ ਚਿੱਟਾ ਜਿਹੜਾ ਤੁਸੀਂ ਮੁਕਾਉਣਾ ਹੈ ਤਾਂ ਇਹਨੂੰ ਹਰਾਓ, ਤੇ ਅੱਜ ਉਹੀ ਭਗਵੰਤ ਮਾਨ ਕਹਿੰਦਾ ਜੇ ਤੁਸੀਂ ਚਿੱਟੇ ਨੂੰ ਜਿਹੜਾ ਉਹ ਮੁਕਾਉਣਾ ਤੇ ਹਰਮੀਤ ਸੰਧੂ ਨੂੰ ਜਿਤਾਓ। ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਸਟੈਂਡ ਹੀ ਹੈ ਨਹੀਂ।
ਜਿਹੜੀ ਤੁਸੀਂ ਗੱਲ ਕੀਤੀ ਹਰਮੀਤ ਸਿੰਘ ਸੰਧੂ ਦੀ, ਆਹ ਸਵਾਲ ਕਰਦੇ ਆ ਲੋਕ ਤੁਹਾਡੇ ਤੁਹਾਡੇ ਨਾਲ ਗੱਲਬਾਤ ਹੋਈ ਲੋਕਾਂ ਦੇ ਨਾਲ?
ਲੋਕ ਤਾਂ ਇਹਦੇ ਤੋਂ ਇੰਨੇ ਦਹਿਸ਼ਤ ਵਿੱਚ ਨੇ, ਇੰਨਾ ਇਹਦਾ ਡਰ ਪਿਆ ਹੋਇਆ ਲੋਕਾਂ ਦੇ ਅੰਦਰ, ਔਰ ਐਡਾ ਇਹ ਬੰਦਾ ਲੋਕਾਂ ਨੂੰ, ਜੋ ਸਾਨੂੰ ਲੋਕਾਂ ਨੇ ਦੱਸਿਆ ਕਿ ਭਾਈ ਵੋਟਾਂ ਤੁਹਾਡੀਆਂ ਪੱਕੀਆਂ, ਪਰ ਸਾਨੂੰ ਉਹ ਤੋਂ ਡਰ ਲੱਗਦਾ, ਅਸੀਂ ਫੋਟੋ ਨਹੀਂ ਖਿਚਾ ਸਕਦੇ, ਇੰਨੀ ਦਹਿਸ਼ਤ ਹੈ ਇਹਦੀ।
ਲੱਗਦਾ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਕਹਿਣ ਦੇ ਵੀ ਝੰਡੇ ਲੱਗੇ ਰਹਿਣ ਜਾਂ ਫੋਟੋ ਜਿਹੜੀ ਮਰਜ਼ੀ ਹੋਵੇ ਅਸੀਂ ਵੋਟ ਤੁਹਾਨੂੰ ਪਾਵਾਂਗੇ, ਲੱਗਦਾ ਕਿ ਖਰੇ ਉਤਰਨਗੇ ਲੋਕ?
ਮੈਂ ਕਹਿੰਦਾ ਜੀ ਤੁਸੀਂ ਚੌਦਾਂ ਤਰੀਕ ਨੂੰ ਵੇਖਿਓ ਹਰਮੀਤ ਸੰਧੂ ਦਾ ਕੀ ਹਾਲ ਹੁੰਦਾ।
ਹੂੰ
ਹਰਮੀਤ ਸੰਧੂ ਦਾ ਹਾਲ ਮੈਂ ਕੀ ਦੱਸਣਾ, ਪਰ ਥੋੜੇ ਦਿਨ ਰਹਿ ਗਏ। ਚੌਦਾਂ ਤਰੀਕ ਨੂੰ ਹਰਮੀਤ ਸੰਧੂ ਦੀਆਂ ਜਿਹੜੀਆਂ ਕਰਤੂਤਾਂ, ਜੋ ਲੋਕਾਂ ਨਾਲ ਧੱਕੇਸ਼ਾਹੀਆਂ, ਜੋ ਵੀ ਇਹਨੇ ਗਲਤ ਮਾੜੇ ਚੰਗੇ ਕੰਮ ਕੀਤੇ ਆ, ਉਹ ਸਾਰਾ ਸਾਹਮਣੇ ਆ ਜਾਣਾ।
ਅਗਲੇ ਪਾਸੇ ਬਾਨਵੇਂ ਐਮਐਲਏ ਹੋਣਗੇ ਤੇ ਭਾਈ ਮਨਦੀਪ ਸਿੰਘ ਵਿਧਾਨ ਸਭਾ 'ਚ ਆਵਾਜ਼ ਉਠਾ ਸਕਣਗੇ? ਉਹਨਾਂ ਦੀ ਕੋਈ ਵੈਲਿਊ ਹੋਏਗੀ ਕੋਈ?
ਕਮਾਲ ਕਰਦੇ ਹੋ ਸਰ, ਆਵਾਜ਼ ਉਠਾਉਣ ਲਈ ਇੱਕ ਰਾਈਟ ਹੈ ਐਮਐਲਏ ਨੂੰ, ਉੱਥੇ ਬਾਨਵੇਂ ਛੱਡ ਕੇ ਇੱਕ ਸੌ ਬਾਨਵੇਂ ਭਾਵੇਂ ਹੋਣ, ਉਹਦਾ ਕੀ ਮਤਲਬ? ਸਾਡਾ ਜਿਹੜਾ ਸੂਰਮਾ ਚੱਲਾ ਨਾ, ਇਹ ਕੋਈ ਆਮ ਬੰਦਾ ਨਹੀਂ। ਇਹ
ਭਾਈ ਅੰਮ੍ਰਿਤਪਾਲ ਤੇ ਬੜੀ ਆਸ ਰੱਖੀ ਸੀ ਕਿ ਭਾਈ ਅੰਮ੍ਰਿਤਪਾਲ ਐਮਪੀ ਬਣਾ ਦਿਓ ਤੇ ਉਹ ਸਾਰੇ ਸੁਧਾਰ ਕਰ ਦੇਗਾ।
ਭਾਈ ਅੰਮ੍ਰਿਤਪਾਲ ਨੂੰ ਜੇ ਸਰਸੇ ਵਾਲਾ ਜਿਹੜਾ ਐਡਾ ਬਲਾਤਕਾਰੀ, ਐਡੇ ਕਤਲ ਕੀਤੇ, ਉਹਨੂੰ ਪੈਰੋਲ ਦਿੰਦੇ ਆ। ਸਾਡੇ ਵੀਰ ਨੂੰ, ਸੂਰਬੀਰ ਯੋਧੇ ਅੰਮ੍ਰਿਤਪਾਲ ਸਿੰਘ ਜਿਹਨੇ ਨਸ਼ਾ ਮੁਕਾਇਆ, ਖਾਲਸਾ ਵੀਰ ਚਲਾਈ, ਉਹਨੂੰ ਕਿਤੇ ਪੰਦਰਾਂ ਦਿਨ ਤਾਂ ਦਿਓ ਪੈਰੋਲ, ਦੱਸੂ ਤੁਹਾਨੂੰ ਵੀ ਮੈਂਬਰ।
ਪਰ ਪੰਜਾਬ ਦੇ ਜਾਂ ਵਿਰੋਧੀ ਧਿਰਾਂ ਪਾਰਟੀਆਂ ਦੇ ਕਹਿੰਦੀਆਂ ਵੀ ਪੰਜਾਬ ਦਾ ਮਾਹੌਲ ਖਰਾਬ ਕਰ ਦੇਣਾ ਸੀ ਉਹਨਾਂ ਨੇ।
ਮਾਹੌਲ ਸਹੀ ਕਦੋਂ ਹੋਇਆ ਜਿਹੜਾ ਖਰਾਬ ਕਰਨਾ? ਹੁਣ ਸਹੀ ਹੈ ਮਾਹੌਲ? ਆ ਨਸ਼ਾ ਵਿਕਣਾ, ਗੈਂਗਸਟਰ, ਫਿਰੌਤੀਆਂ ਮੰਗਣੀਆਂ, ਬੀਬੀਆਂ ਬਾਜ਼ਾਰਾਂ 'ਚ ਨਹੀਂ ਤੁਰ ਸਕਦੀਆਂ, ਚੈਨੀਆਂ ਲਹਿੰਦੀਆਂ, ਮੋਬਾਈਲ ਖੋਹੀ ਜਾਂਦੇ, ਪਰਸ ਖੋਹੇ ਜਾਂਦੇ ਆ। ਇਹ ਤੋਂ ਵੱਧ ਮਾਹੌਲ ਖਰਾਬ ਕੀ ਹੋਊਗਾ?
ਹੁਣ ਬਾਰ-ਬਾਰ ਐਨਐਸਏ ਲੱਗਦੀ ਪਈ ਉਹਨਾਂ ਦੇ ਉੱਤੇ, ਫਿਰ ਕੀ ਸਰਕਾਰ ਦੀ ਮਨਸ਼ਾ ਤੁਸੀਂ ਲੱਗਦੀ ਹੈ ਤੁਹਾਨੂੰ ਵੀ ਕਿਉਂ ਨਹੀਂ ਆਜ਼ਾਦ ਕਰਨਾ ਚਾਹੁੰਦੇ ਉਹਨਾਂ ਨੂੰ?
ਯਾਰ ਇਸੇ ਕਰਕੇ ਨਹੀਂ ਕਰਨਾ ਚਾਹੁੰਦੇ ਕਿ ਚੋਰ ਨੂੰ ਪਾਲਾ ਮਾਰਦਾ, ਉਹਨੂੰ ਪਤਾ ਜਿੱਦਣ ਉਹ ਬਾਹਰ ਆ ਗਿਆ ਅਸੀਂ ਅੰਦਰ ਹੋ ਜਾਣਾ।
ਹੁਣ ਕੀ ਅਪੀਲ ਕਰਦੇ ਹੋ ਹਲਕਾ ਨਿਵਾਸੀਆਂ?
ਹਲਕਾ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤਰਨ ਤਾਰਨ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨ ਲਈ, ਗੈਂਗਸਟਰਾਂ ਨੂੰ ਇੱਥੋਂ ਭਜਾਉਣ ਲਈ, ਉਹਨਾਂ ਨੂੰ ਮੁਕਾਉਣ ਲਈ ਅਤੇ ਤਰਨ ਤਾਰਨ ਦਾ ਸਰਬਪੱਖੀ ਵਿਕਾਸ ਕਰਾਉਣ ਲਈ ਗਿਆਰਾਂ ਨਵੰਬਰ ਨੂੰ ਬਾਲਟੀ ਦਾ ਬਟਨ ਦਬਾ ਕੇ ਜਿਹੜਾ ਚੌਦਾਂ ਨੰਬਰ ਆ, ਭਾਈ ਮਨਦੀਪ ਸਿੰਘ ਨੂੰ ਜਿਤਾਓ ਤੇ ਉਹਨਾਂ ਨੂੰ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਤਰਨ ਤਾਰਨ ਵਾਸੀਆਂ ਦੀ ਕਾਮਯਾਬੀ ਹੈ।
ਸੋ ਇਹ ਅਸੀਂ ਪ੍ਰਚਾਰਕ ਜੇ ਇਸ ਟਾਈਮ ਹਲਕਾ ਤਰਨਤਾਰਨ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਡੋਰ ਟੂ ਡੋਰ ਪ੍ਰਚਾਰ ਕਰਦੇ ਪਏ ਆ। ਇਹਨਾਂ ਨੂੰ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਸੀਂ ਫਿਕਰ ਨਾ ਕਰੋ, ਚਾਹੇ ਝੰਡੇ ਕੋਈ ਵੀ ਲੱਗੇ ਰਹਿਣ, ਅਸੀਂ ਵੋਟ ਜਿਹੜੀ ਆ ਭਾਈ ਮਨਦੀਪ ਸਿੰਘ ਨੂੰ ਪਾਵਾਂਗੇ। ਪਰ ਦੇਖਣਾ ਹੋਏਗਾ ਕਿ ਗਿਆਰਾਂ ਤਰੀਕ ਨੂੰ ਕਿਹੜੇ ਪਲੜੇ ਦੇ ਵਿੱਚ ਵੋਟਾਂ ਜਾਂਦੀਆਂ ਤੇ ਚੌਦਾਂ ਤਰੀਕ ਨੂੰ ਕਿਹੜਾ ਐਮਐਲਏ ਬਣਦਾ। ਤੁਸੀਂ ਬਣੇ ਰਹੋ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ। ਧੰਨਵਾਦ।